If I'll speak in Punjabi, is it comfortable for all? Yes. The reason is, ਜੇ ਅਸੀਂ ਆਪਣੀ ਮਾਂ ਨੂੰ ਬੁਲਾਣਾ ਹੈ, ਅਸੀਂ ਆਪਣੀ ਮੰਮਾ ਨੂੰ ਬੁਲਾਣਾ ਹੈ, ਅਸੀਂ ਕੀ ਕਹਿ ਕੇ ਬੁਲਾਉਂਦੇ ਆ? ਮੰਮਾ, ਮੰਮੀ, ਦਿਸ, ਹੈ ਨਾ? ਕਦੀ ਕਿਸੇ ਨੂੰ ਸ਼ਰਮਿੰਦਗੀ ਮਹਿਸੂਸ ਹੋਈ ਹੈ ਮੰਮੀ ਨੂੰ ਮੰਮੀ ਕਹਿਣ 'ਚ? ਅਸੀਂ ਆਂਟੀ ਕਿਹਾ ਕਦੀ ਮੰਮੀ ਨੂੰ? ਮੰਮੀ ਨੂੰ ਆਂਟ ਕਿਹਾ ਕਦੀ? ਨਹੀਂ ਕਿਹਾ ਨਾ। We are living in Punjab, we belongs to Punjab and we are community of Punjabis. ਤਾਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਪੰਜਾਬੀ ਬੋਲਣ ਸੁਣਨ ਦੇ ਵਿੱਚ ਵੀ ਕੋਈ ਕਿਸੇ ਤਰ੍ਹਾਂ ਦੀ ਸ਼ਰਮਿੰਦਗੀ ਮਹਿਸੂਸ ਹੋਣੀ ਚਾਹੀਦੀ ਹੈ। ਇੱਕ ਬਹੁਤ ਪੁਰਾਣੀ ਕਹਾਵਤ ਹੈ, ਕਹਿੰਦੇ ਜਿਸ ਪੇੜ ਨੇ ਅਸਮਾਨ ਦੀ ਉਚਾਈ ਤੱਕ ਪਹੁੰਚਣਾ ਹੈ, ਤਾਂ ਉਸ ਨੂੰ ਸਭ ਤੋਂ ਪਹਿਲਾਂ ਆਪਣੀਆਂ ਜੜ੍ਹਾਂ ਗਹਿਰੀਆਂ ਕਰਨੀਆਂ ਪੈਂਦੀਆਂ। ਜਿਹੜਾ ਪੇੜ ਆਪਣੇ ਰੂਟਸ ਤੋਂ ਟੁੱਟ ਚੁੱਕਿਆ ਹੈ, ਉਹ ਕਦੀ ਸਕਾਈਜ਼ ਦਾ ਲੈਵਲ ਨਹੀਂ ਜਾ ਸਕਦਾ। ਸੋ ਪੰਜਾਬੀ, ਪੰਜਾਬ, ਪੰਜਾਬੀਅਤ is R route. ਤਾਂ ਅਸੀਂ ਇਸ ਤੋਂ ਦੂਰ ਨਹੀਂ ਹੋ ਸਕਦੇ, ਨਾ ਹੀ ਸਾਨੂੰ ਹੋਣਾ ਚਾਹੀਦਾ। ਅਸੀਂ ਜਿੰਨੇ ਮਰਜ਼ੀ ਮਾਡਰਨ ਹੋ ਜਾਈਏ, ਭੰਗੜਾ ਤਾਂ ਅਸੀਂ ਪੰਜਾਬੀ ਗਾਣਿਆਂ ਤੇ ਹੀ ਪਾਣਾ ਹੁੰਦਾ। ਤਾਂ ਫਿਰ ਜਦੋਂ ਅਸੀਂ ਕੁਝ ਸਿੱਖਣ ਦੀ ਗੱਲ ਕਰਨੀ ਹੈ, ਤਾਂ ਪੰਜਾਬੀ ਲੈਂਗੁਏਜ ਮੇਰੇ ਖਿਆਲ ਦੇ ਵਿੱਚ ਕਿਤੇ ਵੀ ਸਾਨੂੰ ਐਮਬੈਰਸਿੰਗ ਨਹੀਂ ਕਰਵਾਉਂਦੀ।